ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਤੁਹਾਡੇ ਲਈ ਰਾਮਟੈਕਸ ਬ੍ਰਾਂਡ ਦੇ ਸੂਟ ਲੈ ਕੇ ਆਏ ਹਾਂ ਆਪਾਂ। ਬਹੁਤ ਸੋਹਣੀ ਕਲੈਕਸ਼ਨ ਹੈ, ਪ੍ਰਾਈਸ ਮੈਂ ਸੂਟਾਂ ਦੇ ਨਾਲ ਦੀ ਨਾਲ ਦੱਸੀ ਜਾਣੇ ਆ। ਬਸ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਤੇ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਹਾਂ ਸਵਾ ਨੌ, ਸਾਢੇ ਨੌ ਦੇ ਕਰੀਬ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋਊਗਾ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ। ਬਾਕੀ ਜਿਨ੍ਹਾਂ ਨੇ ਸਟਿਚ ਕਰਾ ਕੇ, ਪ੍ਰੋਪਰ ਰੈਡੀ ਕਰਾ ਕੇ ਸੂਟ ਮੰਗਾਉਣੇ ਆ, ਤਾਂ ਵੀ ਤੁਸੀਂ ਮੰਗਾ ਸਕਦੇ ਹੋ। ਅਨਸਟਿਚ ਸੂਟ ਮੰਗਾਉਣਾ ਜੀ ਤਾਂ ਵੀ ਤੁਸੀਂ ਮੰਗਾ ਸਕਦੇ ਹੋ। ਕੋਰੀਅਰ ਚਾਰਜਿਸ ਅਲੱਗ ਤੋਂ ਹੁੰਦੇ, ਆਪਣੇ ਐਡਰੈਸ ਦੇ ਅਕੋਰਡਿੰਗ ਪੁੱਛ ਲਿਆ ਕਰੋ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਪੰਜ ਪੰਜ ਅੱਸੀ ਅੱਠ ਜ਼ੀਰੋ ਤਿੰਨ। ਇਸੇ ਨੰਬਰ ਤੇ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਨੀ ਹੁੰਦੀ ਹੈ। ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ ਜੀ। ਤੇ ਕੈਸ਼ ਔਨ ਡਿਲੀਵਰੀ ਨਹੀਂ ਹੈਗੀ, ਤੁਸੀਂ ਆਨਲਾਈਨ ਹੀ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ। ਬਾਕੀ ਜਿਨ੍ਹਾਂ ਨੇ ਬੁਟੀਕ ਤੇ ਆ ਕੇ ਸੂਟ ਪਿਕ ਕਰਨਾ, ਬਾਏ ਹੈਂਡ ਸੂਟ ਲੈਣਾ, ਤਾਂ ਤੁਸੀਂ ਕੈਸ਼ ਪੇਮੈਂਟ ਕਰਕੇ ਆਪਣਾ ਸੂਟ ਪਿਕ ਕਰ ਸਕਦੇ ਹੋ ਜੀ। ਤੇ ਦੇਖਦੇ ਹਾਂ ਜੀ ਅੱਜ ਦਾ ਪਹਿਲਾ ਸੂਟ। ਬਾਕੀ ਆਪਾਂ ਨੰਬਰਿੰਗ ਵੀ ਸਟਾਰਟ ਕੀਤੀ ਹੋਈ ਹੈ ਸੂਟਾਂ ਦੀ। ਜਿਨ੍ਹਾਂ ਨੂੰ ਸਕਰੀਨਸ਼ਾਟ ਨਹੀਂ ਲੈਣਾ ਆਉਂਦਾ ਤਾਂ ਤੁਸੀਂ ਆਪਣਾ ਨੰਬਰ ਦੱਸ ਕੇ ਤੇ ਸੂਟ ਦਾ ਕਲਰ ਦੱਸ ਕੇ ਵੀ ਆਪਣੀ ਬੁਕਿੰਗ ਕਰਵਾ ਸਕਦੇ ਹੋ। ਤੇ ਦੇਖਦੇ ਹਾਂ ਅੱਜ ਦਾ ਪਹਿਲਾ ਸੂਟ। ਇਹ ਵਾਈਟ ਕਲਰ ਦੇ ਵਿੱਚ ਹੈ ਜੀ, ਪੂਰਾ ਵਾਈਟ ਸੂਟ ਹੈ। ਬਹੁਤ ਪਿਆਰੀ ਕਾਟਨ ਹੈ, ਪਿਓਰ ਜਿਹੜੀ ਕਾਟਨ ਰੂਬੀ ਦੀ, ਜਿਵੇਂ ਰੂਬੀ ਦੀ ਕਾਟਨ ਹੁੰਦੀ ਹੈ ਉਵੇਂ ਬਹੁਤ ਵਧੀਆ ਸੂਟ ਹੈ। ਰਾਮਟੈਕਸ ਬ੍ਰਾਂਡ ਦੇ ਸੂਟ ਹੈਗੇ ਅੱਜ ਦੇ ਆਪਣੇ ਸਾਰੇ ਤੇ ਬੜੇ ਪਿਆਰੇ। ਤੇ ਆਲ ਓਵਰ ਸੂਟ ਹੋਊਗਾ ਸੇਮ ਫੈਬਰਿਕ ਦੇ ਵਿੱਚ ਹੀ, ਇਸੇ ਸੇਮ ਫੈਬਰਿਕ ਦੇ ਵਿੱਚ ਪਿਓਰ ਜਿਹੜੀ ਕਾਟਨ ਲਿਨਨ ਹੁੰਦੀ ਹੈ, ਬਿਨਾਂ ਲਾਈਨਿੰਗ ਤੋਂ ਵੀ ਬਣ ਜਾਣਾ। ਬਾਕੀ ਵਾਈਟ ਹੈ, ਥੋੜਾ ਜਿਹਾ ਟਰਾਂਸਪੇਰੈਂਸੀ ਹੁੰਦੀ ਹੈ ਜੀ ਵਾਈਟ ਦੇ ਵਿੱਚ, ਤਾਂ ਤੁਹਾਨੂੰ ਲਾਈਨਿੰਗ ਲਵਾ ਸਕਦੇ ਹੋ ਤੁਸੀਂ, ਅਦਰਵਾਈਜ਼ ਸੂਟਾਂ ਨੂੰ ਲਾਈਨਿੰਗ ਦੀ ਲੋੜ ਨਹੀਂ ਹੈਗੀ, ਬਿਲਕੁਲ ਵੀ ਲਾਈਨਿੰਗ ਦੀ ਲੋੜ ਨਹੀਂ ਹੈਗੀ। ਬਹੁਤ ਪਿਆਰੇ ਬਿਲਕੁਲ ਕਾਟਨ ਦੇ ਵਿੱਚ ਸੂਟ, ਆਲ ਓਵਰ ਸੂਟ ਹੋਊਗਾ ਪੰਜ ਮੀਟਰ ਦਾ ਤੇ ਬੜਾ ਪਿਆਰਾ ਵਰਕ ਸੋਬਰ ਧਾਗੇ ਦੇ ਨਾਲ। ਦੇਖੋ ਜਿਵੇਂ ਵਾਈਟ ਕਲਰ ਹੈ ਸੂਟ ਦਾ, ਪੂਰਾ ਵਾਈਟ, ਉਹਦੇ ਵਿੱਚ ਹੀ ਲਾਈਟ ਥ੍ਰੈਡ ਦੇ ਨਾਲ ਹੀ ਵਰਕ ਕੀਤਾ ਹੋਇਆ। ਦੇਖੋ ਬਹੁਤ ਸੋਹਣਾ ਸੋਬਰ ਕਲਰ ਦੇ ਵਿੱਚ, ਕੋਈ ਭੜਕਵਾਂ ਧਾਗਾ ਨਹੀਂ ਹੈਗਾ। ਬੜਾ ਸੋਹਣਾ ਘੇਰੇ ਤੇ ਵੀ ਨਾਲ ਦੇ ਧਾਗੇ ਦੇ ਨਾਲ ਇਹ ਬਹੁਤ ਸੋਹਣੀ ਵੇਲ ਬਣੀ ਹੋਈ ਹੈ, ਲਾਈਟ ਜਿਹੇ ਕਲਰਸ ਦੇ ਨਾਲ ਵੇਲ ਬਣੀ ਹੋਈ ਹੈ। ਨੀਚੇ ਫਿਨਿਸ਼ਿੰਗ ਲੇਸ ਦੇ ਨਾਲ, ਜੁਆਇੰਟਰ ਲੇਸ ਦੇ ਨਾਲ ਉੱਪਰ ਤੱਕ ਸਾਰਾ ਵਰਕ, ਬਹੁਤ ਪਿਆਰਾ ਵਰਕ ਹੋਇਆ ਸੂਟ ਤੇ। ਇਹ ਦੇਖੋ ਬਹੁਤ ਸੋਹਣਾ ਸੂਟ ਹੈ ਤੇ ਨਾਲ ਹੈਗਾ ਪਿਓਰ ਮਸਲੀਨ ਦਾ ਦੁਪੱਟਾ, ਪੂਰਾ ਢਾਈ ਮੀਟਰ ਦਾ ਦੁਪੱਟਾ ਹੋ। ਬਹੁਤ ਸੋਹਣਾ ਸੂਟ ਹੈ ਤੇ ਬਰੀਕ ਵਾਈਟ ਕਰੋਸ਼ੀਆ ਲੇਸ ਲਗਾ ਕੇ ਦੁਪੱਟੇ ਦੀ ਫਿਨਿਸ਼ਿੰਗ ਕੀਤੀ ਹੋਈ ਹੈ।
ਬਹੁਤ ਸੋਹਣਾ ਸੂਟ ਹੈ। ਅਠਾਈ ਸੌ ਪੰਜਾਹ ਪ੍ਰਾਈਸ ਹੈ ਜੀ ਸੂਟ ਦਾ, ਦੋ ਅੱਠ ਪੰਜ ਜ਼ੀਰੋ। ਇਹ ਹੈਗਾ ਅੱਜ ਦਾ ਆਪਣਾ ਪਹਿਲਾ ਸੂਟ ਅਠਾਈ ਸੌ ਪੰਜਾਹ ਪ੍ਰਾਈਸ ਦੇ ਨਾਲ। ਹੁਣ ਸੇਮ ਦੇ ਵਿੱਚ ਹੀ ਇਹ ਮੈਂ ਤੁਹਾਨੂੰ ਵਾਈਟ ਦਿਖਾਇਆ, ਸੇਮ ਦੇ ਵਿੱਚ ਹੀ ਹੈਗਾ ਕਰੀਮ, ਆਫ ਵਾਈਟ ਕਲਰ ਹੈ। ਪਹਿਲਾਂ ਪੂਰਾ ਵਾਈਟ ਸੀਗਾ, ਇਹ ਕਰੀਮ ਕਲਰ ਹੈ। ਡਿਜ਼ਾਈਨ ਸੇਮ ਰਹਿਣਾ, ਫੈਬਰਿਕ ਵੀ ਸੇਮ ਹੈ। ਬਹੁਤ ਪਿਆਰਾ ਵਰਕ ਹੋਇਆ ਪੂਰੀ ਇਹਦੇ ਤੇ, ਬਹੁਤ ਸੋਹਣਾ ਵਰਕ ਹੈ। ਕਰੀਮ ਕਲਰ ਦੇ ਵਿੱਚ ਹੈ ਜੀ ਇਹ ਵਾਲਾ ਸੂਟ ਆਪਣਾ। ਬਹੁਤ ਸੋਹਣਾ ਘੇਰੇ ਤੇ ਵਰਕ, ਪੂਰੀ ਸ਼ਰਟ ਤੇ ਪੂਰਾ ਫਰੰਟ ਹੈਵੀ ਹੈ ਜੀ, ਪੂਰਾ ਵਰਕ ਹੋਇਆ ਤੇ ਪਿਓਰ ਮਸਲੀਨ ਦਾ ਦੁਪੱਟਾ ਸੇਮ ਕਲਰ ਦੇ ਵਿੱਚ, ਬਹੁਤ ਪਿਆਰਾ ਦੁਪੱਟਾ। ਪ੍ਰੋਪਰ ਫਿਨਿਸ਼ਿੰਗ ਦੁਪੱਟਿਆਂ ਦੀ, ਜਿਹੜੇ ਰਾਮਟੈਕਸ ਬ੍ਰਾਂਡ ਦੇ ਸੂਟ ਹੁੰਦੇ ਜੀ, ਸਾਰੇ ਦੁਪੱਟਿਆਂ ਦੀ ਪ੍ਰੋਪਰ ਫਿਨਿਸ਼ਿੰਗ ਕੀਤੀ ਹੁੰਦੀ ਹੈ। ਢਾਈ ਮੀਟਰ ਦਾ ਦੁਪੱਟਾ, ਅਠਾਈ ਸੌ ਪੰਜਾਹ ਪ੍ਰਾਈਸ ਦੇ ਨਾਲ। ਪਹਿਲਾਂ ਵਾਈਟ ਦਿਖਾਇਆ, ਫਿਰ ਤੁਹਾਨੂੰ ਨੈਕਸਟ ਹੈਗਾ ਗੋਲਡਨ ਕਲਰ ਦੇ ਵਿੱਚ ਹੈ, ਬੜਾ ਸੋਹਣਾ ਸੇਮ ਸੂਟ ਹੈ ਜਿਹੜਾ ਮੈਂ ਤੁਹਾਨੂੰ ਪਹਿਲਾਂ ਵਾਈਟ ਦਿਖਾਇਆ, ਫਿਰ ਕਰੀਮ, ਹੁਣ ਹੈਗਾ ਗੋਲਡਨ ਕਲਰ ਦੇ ਵਿੱਚ। ਇਹ ਦੇਖੋ, ਬੜਾ ਸੋਹਣਾ ਸਕਿਨ ਕਲਰ, ਸਕਿਨ ਗੋਲਡਨ, ਪੂਰਾ ਵਰਕ ਸੇਮ, ਘੇਰੇ ਤੇ ਵੀ ਸੇਮ ਵਰਕ ਹੈ। ਬਹੁਤ ਸੋਹਣੇ ਗ੍ਰੇਸਫੁਲ ਸੂਟ ਤੇ ਨਾਲ ਹੈਗਾ ਪਿਓਰ ਮਸਲੀਨ ਦਾ ਦੁਪੱਟਾ। ਬਹੁਤ ਸੋਹਣਾ ਕਲਰ ਹੈ ਜੀ, ਸਕਿਨ ਕਲਰ ਦੇ ਵਿੱਚ, ਪ੍ਰੋਪਰ ਫਿਨਿਸ਼ਿੰਗ ਨਾਲ ਦੀ ਲੇਸ ਦੇ ਨਾਲ ਹੋਈ ਹੈ ਸੂਟਾਂ ਦੀ। ਬਹੁਤ ਪਿਆਰਾ, ਅਠਾਈ ਸੌ ਪੰਜਾਹ ਪ੍ਰਾਈਸ ਦੇ ਨਾਲ। ਇਹ ਸੇਮ ਡਿਜ਼ਾਈਨ ਦੇ ਵਿੱਚ ਹੈਗਾ ਗ੍ਰੇ ਕਲਰ, ਗ੍ਰੇ ਕਲਰ ਹੈ ਸੇਮ ਡਿਜ਼ਾਈਨ ਦੇ ਵਿੱਚ। ਬਹੁਤ ਸੋਹਣਾ ਸਾਰਾ ਵਰਕ ਹੈ ਉੱਪਰ ਤੋਂ ਲੈ ਕੇ ਸਾਰਾ ਸੈਂਟਰ ਪੈਨਲ ਡਿਜ਼ਾਈਨ ਦੇ ਨਾਲ, ਨੀਚੇ ਘੇਰੇ ਤੇ ਵਰਕ ਹੈ ਤੇ ਨਾਲ ਪਿਓਰ ਮਸਲੀਨ ਦਾ ਦੁਪੱਟਾ, ਪੂਰਾ ਢਾਈ ਮੀਟਰ ਦਾ ਦੁਪੱਟਾ ਹੋ ਤੇ ਪ੍ਰੋਪਰ ਫਿਨਿਸ਼ਿੰਗ ਨਾਲ ਦੇ, ਜਿਵੇਂ ਸੇਮ ਕਲਰ ਦੇ ਨਾਲ ਦੀ ਲੇਸ ਲਗਾ ਕੇ, ਕਰੋਸ਼ੀਆ ਲੇਸ ਲਗਾ ਕੇ ਫਿਨਿਸ਼ਿੰਗ ਕੀਤੀ ਹੋਈ ਹੈ ਦੁਪੱਟਿਆਂ ਦੀ। ਅਠਾਈ ਸੌ ਪੰਜਾਹ ਪ੍ਰਾਈਸ ਹੈ ਜੀ। ਮੈਂ ਚਾਰ ਸੂਟ ਦਿਖਾਏ ਆ ਇੱਕ ਡਿਜ਼ਾਈਨ ਦੇ ਵਿੱਚ ਤੁਹਾਨੂੰ, ਵਾਈਟ, ਫਿਰ ਕਰੀਮ, ਫਿਰ ਸਕਿਨ, ਫਿਰ ਗ੍ਰੇ। ਅਠਾਈ ਸੌ ਪੰਜਾਹ ਪ੍ਰਾਈਸ ਸੀਗਾ ਇਹਨਾਂ ਦਾ। ਨੈਕਸਟ ਡਿਜ਼ਾਈਨ ਸ਼ੁਰੂ ਕਰਦੇ ਹਾਂ, ਬੜਾ ਪਿਆਰਾ ਮਸਟਰਡ ਕਲਰ ਦੇ ਵਿੱਚ, ਮਸਟਰਡ ਕਲਰ ਦੇ ਵਿੱਚ ਹੈ।
ਰਾਮਟੈਕਸ ਬ੍ਰਾਂਡ ਦੇ ਸੂਟ ਹੈ ਅੱਜ ਦੇ ਆਪਣੇ ਸਾਰੇ। ਪੂਰਾ ਖੁੱਲਾ ਕੱਪੜਾ ਹੁੰਦਾ। ਜਿਹੜੇ ਪਹਿਲਾਂ ਸੂਟ ਦਿਖਾਇਆ, ਇਹ ਤਾਂ ਆਲ ਓਵਰ ਪੂਰਾ ਪੰਜ ਮੀਟਰ ਦਾ ਸੀਗਾ, ਤੇ ਜਿਹੜੇ ਹੁਣ ਸੂਟ ਹੈ ਜੀ, ਇਹ ਮੈਚਿੰਗ ਸੂਟ ਹੈ ਵੀ ਨਾਲ ਕਾਟਨ ਦੀ ਬਾਟਮ ਹੈ, ਲੀਲਨ, ਪਿਓਰ ਲੀਲਨ ਕਾਟਨ ਦੀ ਸ਼ਰਟ ਹੈ, ਤਿੰਨ ਮੀਟਰ ਦੀ ਬਾਟਮ ਹੋਊਗੀ ਜੀ। ਮਸਟਰਡ ਕਲਰ ਦੇ ਵਿੱਚ ਹੈ, ਬੜਾ ਪਿਆਰਾ ਸੂਟ ਤੇ ਬੜਾ ਸੋਹਣਾ ਇਹ ਸਾਰਾ ਵਰਕ ਹੋਇਆ। ਦੇਖੋ, ਨਾਲ ਦੇ ਧਾਗੇ ਦੇ ਨਾਲ ਹਲਕਾ ਹਲਕਾ ਹੈਂਡ ਵਰਕ ਕੀਤਾ ਹੋਇਆ, ਆਊਟਲਾਈਨ ਕੀਤਾ ਹੋਇਆ ਫਲਾਵਰਸ ਨੂੰ। ਬਹੁਤ ਪਿਆਰਾ ਸੂਟ ਹੈ। ਘੇਰੇ ਤੇ ਵੀ ਬਹੁਤ ਸੋਹਣਾ ਵਰਕ, ਇਹ ਘੇਰੇ ਤੇ ਵਰਕ ਆ ਗਿਆ। ਸਾਰੀ ਸ਼ਰਟ ਤੇ ਬੜਾ ਪਿਆਰਾ ਜਿਹਾ ਵਰਕ ਹੈ। ਤਿੰਨ ਮੀਟਰ ਦੀ ਬਾਟਮ ਨਾਲ ਮਸਟਰਡ ਕਲਰ ਦੇ ਵਿੱਚ ਸੂਟ ਤੇ ਨਾਲ ਪਿਓਰ ਮਸਲੀਨ ਦਾ ਦੁਪੱਟਾ। ਬਹੁਤ ਪਿਆਰਾ ਪਿਓਰ ਮਸਲੀਨ ਦਾ ਦੁਪੱਟਾ, ਪੂਰੇ ਢਾਈ ਮੀਟਰ ਦੇ ਦੁਪੱਟੇ ਹੋਣਗੇ। ਚੌੜਾਈ ਦੇਖੋ ਦੁਪੱਟਿਆਂ ਦੀ ਬਹੁਤ ਸੋਹਣੀ, ਤੇ ਪੱਲਿਆਂ ਤੇ ਦੇਖ ਸਕਦੇ ਹੋ ਬਹੁਤ ਪਿਆਰੇ, ਇੱਕ ਤਰ੍ਹਾਂ ਦੀ ਲੇਸ ਹੁੰਦੀ ਹੈ ਜੀ ਫੁੰਦਿਆਂ ਵਾਲੀ, ਬਹੁਤ ਸੋਹਣੀ ਲਗਾ ਕੇ ਪ੍ਰੋਪਰ ਫਿਨਿਸ਼ਿੰਗ ਕੀਤੀ ਹੋਈ ਹੈ। ਬਹੁਤ ਪਿਆਰਾ ਸੂਟ ਹੈ। ਬੱਤੀ ਸੌ ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ, ਬੱਤੀ ਸੌ ਪ੍ਰਾਈਸ ਹੈ। ਇਹਨਾਂ ਨੂੰ ਵੀ ਕੋਈ ਲਾਈਨਿੰਗ ਦੀ ਲੋੜ ਨਹੀਂ ਹੈਗੀ, ਬਲਕਿ ਹਲਕਾ ਜਿਹਾ ਬਸ ਪਾਣੀ 'ਚ ਡਿਪ ਕਰਕੇ ਸਟਿਚ ਕਰਵਾਇਆ ਕਰੋ, ਥੋੜਾ ਗੱਫ ਹੋ ਜਾਂਦਾ ਕੱਪੜਾ, ਉਹ ਤੋਂ ਬਾਅਦ ਲਾਈਨਿੰਗ ਦੀ ਨੀਡ ਨਹੀਂ ਹੁੰਦੀ। ਤੇ ਇਹਦੇ ਵਿੱਚ ਹੀ ਹੈਗਾ ਬੜਾ ਸੋਹਣਾ ਮਜੈਂਟਾ ਟੋਨ ਤੇ ਸੂਟ। ਪਹਿਲਾਂ ਮਸਟਰਡ ਦਿਖਾਇਆ, ਜਿਨ੍ਹਾਂ ਨੂੰ ਥੋੜਾ ਜਿਹਾ ਡਾਰਕ ਕਲਰ ਸੋਹਣੇ ਲੱਗਦੇ ਆ, ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਮਜੈਂਟਾ ਕਲਰ ਦੇ ਵਿੱਚ ਨਾਲ ਤਾਂ ਧਾਗੇ ਦੇ ਨਾਲ ਵਰਕ ਹੋਇਆ ਵਿੱਚ ਸਾਰੇ ਦੇ ਵਿੱਚ, ਤੇ ਜਿਹੜਾ ਪ੍ਰਿੰਟ ਹੈ ਉਹ ਵੀ ਬੜਾ ਸੋਹਣਾ ਹੈਂਡ ਵਰਕ ਦੇ ਨਾਲ ਆਊਟਲਾਈਨ ਕੀਤਾ ਹੋਇਆ। ਇਹ ਸਾਰਾ ਹੈਂਡ ਵਰਕ ਕੀਤਾ ਹੋਇਆ ਉੱਪਰ, ਬਹੁਤ ਸੋਹਣਾ ਹੈਂਡ ਵਰਕ ਹੈ। ਘੇਰੇ ਤੇ ਪੂਰੀ ਵੇਲ ਬਣੀ ਹੋਈ ਹੈ, ਨਾਲ ਦੇ ਥ੍ਰੈਡ ਦੇ ਨਾਲ ਬਹੁਤ ਸੋਹਣਾ ਵਰਕ ਹੈ। ਤਿੰਨ ਮੀਟਰ ਦੀ ਬਾਟਮ ਦੇ ਨਾਲ ਰਾਮਟੈਕਸ ਬ੍ਰਾਂਡ ਦੇ ਸੂਟ ਆਪਣੇ ਅੱਜ ਦੇ, ਪਿਓਰ ਮਸਲੀਨ ਦੇ ਦੁਪੱਟਿਆਂ ਦੇ ਨਾਲ। ਪਿਓਰ ਮਸਲੀਨ ਦਾ ਦੁਪੱਟਾ, ਫਿਨਿਸ਼ਿੰਗ ਹੋਈ ਵੀ ਹੈ ਦੁਪੱਟਿਆਂ ਦੀ। ਬੱਤੀ ਸੌ ਪ੍ਰਾਈਸ ਦੇ ਨਾਲ, ਬੱਤੀ ਸੌ ਪ੍ਰਾਈਸ ਦੇ ਨਾਲ। ਇਹਦੇ ਵਿੱਚ ਹੈਗਾ ਸੇਮ ਦੇ ਵਿੱਚ grey colour, dark grey colour ਹੈ ਸੇਮ ਦੇ ਵਿੱਚ, ਡਾਰਕ ਗ੍ਰੇ ਕਲਰ ਸੋਹਣਾ। ਸਾਰੀ ਸ਼ਰਟ ਤੇ ਬਹੁਤ ਪਿਆਰਾ ਵਰਕ ਹੋਇਆ, ਘੇਰੇ ਤੇ ਵਰਕ ਹੈ ਸਾਰਾ, ਬਹੁਤ ਸੋਹਣਾ ਹੈਂਡ ਵਰਕ ਕੀਤਾ ਹੋਇਆ, ਹੈਂਡ ਵਰਕ ਦੇ ਨਾਲ ਆਊਟਲਾਈਨ ਕੀਤਾ ਹੋਇਆ ਸਾਰਾ। ਡਾਰਕ ਗ੍ਰੇ ਕਲਰ ਹੈ, ਪਿਓਰ ਮਸਲੀਨ ਦੇ ਦੁਪੱਟੇ।
ਸੋਹਣਾ ਦੁਪੱਟਾ, ਬੱਤੀ ਸੌ ਪ੍ਰਾਈਸ ਦੇ ਨਾਲ ਅੱਜ ਦਾ ਸੂਟ। ਇਹਦੇ ਵਿੱਚ ਹੀ ਹੈਗਾ ਆਪਣੇ ਕੋਲ ਬੜਾ ਸੋਹਣਾ ਜਿਹਾ ਕਲਰ ਹੈ, ਪਿਆਜੀ ਪਿੰਕ, ਜਿਹੜਾ ਥੋੜਾ ਜਿਹਾ ਪੀਚ ਪਿੰਕ ਜਿਹਾ ਕਲਰ ਹੈ, ਬੜਾ ਪਿਆਰਾ ਜਿਹਾ ਕਲਰ ਹੈ। ਨਾ ਤਾਂ ਇਹਨੂੰ ਆਪਾਂ ਪੀਚ ਕਹਿ ਸਕਦੇ ਹਾਂ ਨਾ ਪਿੰਕ, ਵਿੱਚ ਜੇ ਵਾਲਾ ਕਲਰ ਹੈ। ਬਹੁਤ ਸੋਹਣਾ ਸਾਰਾ ਆਊਟਲਾਈਨ ਕੀਤਾ ਹੋਇਆ ਹੈਂਡ ਵਰਕ ਦੇ ਨਾਲ, ਘੇਰੇ ਤੇ ਵੀ ਸਾਰਾ ਵਰਕ, ਪਿਓਰ ਮਸਲੀਨ ਦੇ ਦੁਪੱਟਿਆਂ ਦੇ ਨਾਲ, ਪਿਓਰ ਮਸਲੀਨ ਦੇ ਦੁਪੱਟੇ ਪ੍ਰਿੰਟਡ ਨਾਲ ਪਿਆਰੇ। ਬੱਤੀ ਸੌ ਪ੍ਰਾਈਸ ਹੈ ਜੀ। ਇਹ ਸੂਟ ਦਿਖਾਇਆ ਮੈਂ ਤੁਹਾਨੂੰ ਰਾਮਟੈਕਸ ਬ੍ਰਾਂਡ ਦੇ ਬੱਤੀ ਸੌ ਪ੍ਰਾਈਸ ਦੇ ਨਾਲ। ਇੱਕ ਮੈਂ ਬਾਰ-ਬਾਰ ਰਿਕੁਐਸਟ ਕਰਦੀ ਹੁੰਨੀ ਆ ਵੀ ਜੇ ਤੁਸੀਂ ਸੂਟ ਨਹੀਂ ਲੈਣਾ ਹੁੰਦਾ ਤਾਂ ਪਲੀਜ਼ ਬੁਕਿੰਗ ਨਾ ਕਰਵਾਇਆ ਕਰੋ ਸੂਟਾਂ ਦੀ। ਇਹ ਮੈਂ ਰਾਮਟੈਕਸ ਬ੍ਰਾਂਡ ਦੇ ਸੂਟ ਦਿਖਾਉਣ ਲੱਗੀ ਆ। ਇਹ ਮੇਰੇ ਬੁੱਕ ਕਰਾਏ ਹੋਏ, ਕਈ ਵਾਰ ਆਪਾਂ ਸਾਈਡ ਤੇ ਰੱਖ ਦਿੰਦੇ ਆ ਵੀ ਬੁਕਿੰਗ ਹੋ ਗਈ ਜੀ ਸੂਟ ਦੀ, ਕਈ ਵਾਰ ਆਪ ਵੀ ਨਹੀਂ ਧਿਆਨ ਰਹਿੰਦਾ। ਇਹ ਹੁਣ ਮੈਂ ਤੁਹਾਨੂੰ ਸੂਟ ਦਿਖਾਉਣ ਲੱਗੀ ਆ, ਰਾਮਟੈਕਸ ਬ੍ਰਾਂਡ ਦੇ ਹੀ ਸੂਟ ਹੈ ਇਹ। ਇਹ ਡੈਨਿਮ ਲੁੱਕ ਦੇ ਵਿੱਚ ਹੈ, ਦੇਖੋ ਕਿੰਨਾ ਪਿਆਰਾ ਸੂਟ। ਬਹੁਤ ਜ਼ਿਆਦਾ ਸੇਲ ਸੀਗੀ ਇਹਨਾਂ ਸੂਟਾਂ ਦੀ। ਇਹ ਦੇਖੋ, ਇਹ ਸ਼ਰਟ ਹੈ ਆਪਣੀ ਪ੍ਰਿੰਟਡ, ਕੋਈ ਲਾਈਨਿੰਗ ਦੀ ਲੋੜ ਨਹੀਂ ਹੈਗੀ। ਬਹੁਤ ਪਿਆਰੀ ਸ਼ਰਟ, ਪ੍ਰੋਪਰ ਲੇਸ ਦੇ ਨਾਲ, ਬਸ ਘੇਰੇ ਤੇ ਫਿਨਿਸ਼ਿੰਗ ਕੀਤੀ ਹੋਈ ਹੈ। ਇਹ ਲੇਸ ਨੂੰ ਆਪਾਂ ਸਲੀਵਸ ਤੇ ਵੀ ਯੂਜ਼ ਕਰ ਸਕਦੇ ਹਾਂ, ਜਿਹੜੀ ਕਰੋਸ਼ੀਆ ਲੇਸ ਵਾਈਟ। ਤੇ ਇਹ ਹੈਗੀ ਇਸ ਦੀ ਬਾਟਮ। ਬਾਟਮ ਤੇ ਬਹੁਤ ਸੋਹਣਾ ਵਰਕ ਹੋਇਆ, ਕਰੀਮ ਬਾਟਮ ਹੈ, ਵਾਈਟ ਬਾਟਮ ਤੇ ਬਹੁਤ ਸੋਹਣਾ ਵਰਕ ਕੀਤਾ ਹੋਇਆ ਬਾਟਮ ਤੇ। ਡੈਨਿਮ ਲੁੱਕ ਦੇ ਵਿੱਚ ਸੂਟ, ਰਾਮਟੈਕਸ ਬ੍ਰਾਂਡ ਦਾ ਸੂਟ ਹੈ ਇਹ ਆਪਣਾ, ਕਰੀਮ ਬਾਟਮ ਦੇ ਨਾਲ, ਬਾਟਮ ਤੇ ਵੀ ਵਰਕ ਹੈ ਤੇ ਪਿਓਰ ਕੋਟੇ ਡੋਰੀਏ ਦਾ ਦੁਪੱਟਾ ਨਾਲ, ਪਿਓਰ ਕੋਟੇ ਡੋਰੀਏ ਦਾ ਦੁਪੱਟਾ। ਦੁਪੱਟੇ ਦੇ ਫੋਰ ਸਾਈਡ ਦੇਖੋ ਵਰਕ ਹੈ, ਬਹੁਤ ਸੋਹਣਾ ਵਰਕ। ਫੋਰ ਸਾਈਡ ਇਹ ਵੇਲ ਬਣੀ ਹੋਈ ਹੈ ਕੱਟ ਵਰਕ ਦੇ ਨਾਲ। ਡਬਲ ਕਲਰ ਦੇ ਵਿੱਚ ਦੁਪੱਟਾ ਬਲੂ ਐਂਡ ਵਾਈਟ, ਤੇ ਵਿੱਚ ਵੀ ਬਹੁਤ ਸੋਹਣੀ ਬੂਟੀ ਬਣੀ ਹੋਈ ਹੈ। ਤੇ ਕਾਰਨਰਸ ਤੇ ਵੀ ਜਿਹੜਾ ਵਰਕ ਆਪਣੇ ਬਾਟਮ ਤੇ ਹੋਇਆ, ਉਹੀ ਵਰਕ ਕਾਰਨਰਸ ਤੇ ਵੀ ਹੋਇਆ ਦੁਪੱਟੇ ਦੇ। ਪੂਰਾ ਢਾਈ ਮੀਟਰ ਦਾ ਦੁਪੱਟਾ ਪਿਓਰ ਕੋਟੇ ਦੇ ਵਿੱਚ, ਡਬਲ ਕਲਰ ਦੇ ਵਿੱਚ, ਤੇ ਸਾਰੇ ਦੁਪੱਟੇ ਦੇ ਵਰਕ ਹੈ। ਬਹੁਤ ਪਿਆਰਾ ਸੂਟ ਹੈ ਇਹ। ਸਤਾਈ ਸੌ ਪ੍ਰਾਈਸ ਹੈ ਜੀ, ਸਤਾਈ ਸੌ ਪ੍ਰਾਈਸ ਹੈ ਇਹ ਸੂਟ ਦਾ। ਜਿਨ੍ਹਾਂ ਨੇ ਲੈਣਾ ਹੁਣ ਤੁਸੀਂ ਲੈ ਸਕਦੇ ਹੋ ਸੂਟ ਸਤਾਈ ਸੌ ਪ੍ਰਾਈਸ ਦੇ ਨਾਲ। ਨੈਕਸਟ ਸੂਟ ਦਿਖਾਣੇ। ਇਹ ਸਿੰਗਲ ਸਿੰਗਲ ਸੂਟ ਮੇਰੇ ਜਿਵੇਂ ਬਲੌਕ ਹੋਏ ਹੋਏ ਸੀਗੇ। ਇਹ ਪੈਰਟ ਕਲਰ ਦੇ ਵਿੱਚ ਹੈ ਜੀ, ਰਾਮਟੈਕਸ ਬ੍ਰਾਂਡ ਦਾ ਹੀ ਹੈ, ਤਿੰਨ ਮੀਟਰ ਦੀ ਬਾਟਮ ਦੇ ਨਾਲ।
ਪਿਓਰ ਕਾਟਨ ਦੇ ਵਿੱਚ ਸੂਟ, ਕੋਈ ਲਾਈਨਿੰਗ ਦੀ ਲੋੜ ਨਹੀਂ। ਪ੍ਰਿੰਟ ਦੇਖੋ ਪਹਿਲਾਂ ਤਾਂ ਸੂਟ ਦਾ ਕਿੰਨਾ ਪਿਆਰਾ, ਬਹੁਤ ਸੋਹਣਾ ਪ੍ਰਿੰਟ ਹੈ, ਬਹੁਤ ਪਿਆਰਾ ਪ੍ਰਿੰਟ ਤੇ ਸੈਂਟਰ ਪੈਨਲ ਡਿਜ਼ਾਈਨ ਦੇ ਨਾਲ ਇਹ ਸਾਰਾ ਵਰਕ ਕੀਤਾ ਹੋਇਆ ਔਰਗੈਂਜ਼ਾ ਦਾ ਪੈਚ ਲਗਾ ਕੇ। ਇਹ ਕੋਈ ਟਰਾਂਸਪੇਰੈਂਟ ਨਹੀਂ ਹੈਗਾ, ਸ਼ਰਟ ਦੇ ਉੱਪਰ ਹੀ ਆਪਾਂ ਪੈਚ ਲਗਾਇਆ ਹੋਇਆ, ਕੋਈ ਲਾਈਨਿੰਗ ਦੀ ਲੋੜ ਨਹੀਂ ਹੈਗੀ, ਨੀਚੇ ਸਟੱਫ ਆਲਰੇਡੀ ਲੱਗਿਆ ਹੋਇਆ। ਬਹੁਤ ਸੋਹਣਾ ਵਰਕ ਹੈ ਸੈਂਟਰ ਪੈਨਲ ਦੇ ਡਿਜ਼ਾਈਨ ਦੇ ਨਾਲ, ਦੇਖੋ ਕਿੰਨਾ ਸੋਹਣਾ ਵਰਕ ਕੀਤਾ ਹੋਇਆ। ਘੇਰੇ ਤੇ ਵੀ ਪੂਰਾ ਵਰਕ ਹੈ, ਲੇਸਿਸ ਦੀ ਡਿਜ਼ਾਈਨਿੰਗ ਹੈ, ਨਾਲੇ ਵੇਲ ਬਣੀ ਹੋਈ ਹੈ। ਬਹੁਤ ਸੋਹਣਾ ਸੂਟ ਹੈ ਪੈਰਟ ਕਲਰ ਦੇ ਵਿੱਚ। ਇਸ ਦੇ ਨਾਲ ਬਰੀਕ ਪ੍ਰਿੰਟ ਦੇ ਵਿੱਚ ਹੀ ਕਰੀਮ ਬਾਟਮ ਹੈ ਜੀ ਨਾਲ। ਬਹੁਤ ਸੋਹਣਾ ਪੈਰਟ ਪ੍ਰਿੰਟ ਹੈ, ਕਰੀਮ ਬਾਟਮ ਤਿੰਨ ਮੀਟਰ ਦੀ ਤੇ ਨਾਲ ਹੈਗਾ ਪਿਓਰ ਦਾ ਦੁਪੱਟਾ, ਪਿਓਰ ਦਾ ਦੁਪੱਟਾ ਨਾਲ ਢਾਈ ਮੀਟਰ ਦਾ। ਦੁਪੱਟੇ ਦੇ ਫੋਰ ਸਾਈਡ ਦੇਖੋ, ਬਹੁਤ ਸੋਹਣੀ ਕਰੀਮ ਲੇਸ ਲਗਾ ਕੇ ਪ੍ਰੋਪਰ ਫਿਨਿਸ਼ਿੰਗ ਕੀਤੀ ਹੋਈ ਹੈ ਦੁਪੱਟੇ ਦੀ। ਪਿਓਰ ਦਾ ਦੁਪੱਟਾ ਬਹੁਤ ਸੋਹਣਾ। ਸਤਾਈ ਸੌ ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ ਵੀ, ਸਤਾਈ ਸੌ ਪ੍ਰਾਈਸ ਹੈ। ਇਹ ਸਿੰਗਲ ਸਿੰਗਲ ਸੂਟ ਹੀ ਹੈ ਜੀ ਜਿਹੜੇ ਮੇਰੇ ਜਿਵੇਂ ਬਲੌਕ ਹੋਏ ਹੋਏ ਸੀਗੇ, ਸਤਾਈ ਸੌ ਪ੍ਰਾਈਸ ਦੇ ਨਾਲ। ਨੈਕਸਟ ਸੂਟ ਦਿਖਾਉਂਦੇ ਆ, ਬੜਾ ਪਿਆਰਾ ਪੀਕੌਕ ਕਲਰ ਦੇ ਵਿੱਚ, ਮੋਰ ਪੰਖੀਆ ਕਲਰ ਕਹਿੰਦੇ ਜਿਹੜਾ ਆਪਾਂ, ਪੀਕੌਕ ਬਲੂ ਕਲਰ ਉਹਦੇ ਵਿੱਚ ਹੈ। ਇਹ ਵੀ ਰਾਮਟੈਕਸ ਬ੍ਰਾਂਡ ਦਾ ਸੂਟ ਹੈ, ਰਾਮਟੈਕਸ ਬ੍ਰਾਂਡ ਦਾ ਹੀ ਸੂਟ ਹੈ ਜੀ ਇਹ ਵੀ, ਪੀਕੌਕ ਬਲੂ ਕਲਰ ਦੇ ਵਿੱਚ। ਬਹੁਤ ਫਾਈਨ ਕਾਟਨ ਹੈ, ਬਿਲਕੁਲ ਵੀ ਲਾਈਨਿੰਗ ਦੀ ਲੋੜ ਨਹੀਂ ਹੈਗੀ ਨਾ ਸੂਟਾਂ ਨੂੰ। ਤੇ ਸੂਟ ਦੀ ਡਿਜ਼ਾਈਨਿੰਗ ਦੇਖੋ ਕਿੰਨੀ ਪਿਆਰੀ ਨੈਕ ਰੈਡੀ ਕੀਤੀ ਹੋਈ ਹੈ, ਬਹੁਤ ਸੋਹਣੇ ਪਿੰਟੈਕਸ ਪਾ ਕੇ ਬਹੁਤ ਸੋਹਣੀ ਡਿਜ਼ਾਈਨਿੰਗ ਹੈ ਸੈਂਟਰ ਪੈਨਲ ਡਿਜ਼ਾਈਨ ਦੇ ਨਾਲ। ਘੇਰੇ ਤੇ ਬਹੁਤ ਪਿਆਰਾ ਵਰਕ ਹੈ, ਘੇਰੇ ਤੇ ਬਹੁਤ ਸੋਹਣਾ, ਬਹੁਤ ਸੋਹਣੀ ਲੇਸਿਸ ਦੀ ਡਿਜ਼ਾਈਨਿੰਗ ਕੀਤੀ ਹੋਈ ਹੈ ਪੀਕੌਕ ਬਲੂ ਕਲਰ ਦੇ ਵਿੱਚ। ਇਹ ਆਲ ਓਵਰ ਸੂਟ ਹੈ ਆਪਣਾ ਪੂਰਾ ਸੇਮ, ਬੜਾ ਸੋਹਣਾ ਸੈਲਫ ਦੇ ਵਿੱਚ ਫੈਬਰਿਕ ਹੈ, ਕਾਟਨ ਬਹੁਤ ਜ਼ਿਆਦਾ ਫਾਈਨ ਹੈ ਇਹ ਵਾਲੇ ਸੂਟ ਦੀ। ਮੋਰਪੰਖੀਆ ਕਲਰ ਦੇ ਵਿੱਚ ਹੈ, ਰਾਮਟੈਕਸ ਬ੍ਰਾਂਡ ਦਾ ਤੇ ਪਿਓਰ ਮਸਲੀਨ ਦਾ ਇਸ ਦਾ ਦੁਪੱਟਾ, ਪਿਓਰ ਮਸਲੀਨ ਦਾ ਦੁਪੱਟਾ। ਦੁਪੱਟਾ ਦੇਖੋ ਕਿੰਨਾ ਸ਼ਾਨਦਾਰ ਹੈ, ਬਿਲਕੁਲ ਪਿਓਰ ਮਸਲੀਨ ਦੇ ਵਿੱਚ। ਇਹ ਦੇਖੋ ਬਹੁਤ ਸੋਹਣਾ ਸੂਟ ਹੈ, ਬਿਲਕੁਲ ਵੀ ਲਾਈਨਿੰਗ ਦੀ ਲੋੜ ਨਹੀਂ ਹੈਗੀ ਇਹ ਸੂਟ ਨੂੰ। ਸਤਾਈ ਸੌ ਪ੍ਰਾਈਸ ਹੈ ਜੀ ਇਹਦਾ, ਸਤਾਈ ਸੌ ਪ੍ਰਾਈਸ ਦੇ ਨਾਲ ਅੱਜ ਦਾ ਆਪਣਾ ਇਹ ਵਾਲਾ ਸੂਟ। ਇਹ ਸਿੰਗਲ ਸਿੰਗਲ ਸੂਟ ਮੈਂ ਤੁਹਾਨੂੰ ਤਿੰਨ ਦਿਖਾਏ ਆ ਸਤਾਈ ਸੌ ਪ੍ਰਾਈਸ ਦੇ ਨਾਲ। ਹਾਂਜੀ, ਅੱਜ ਦੀ ਕਲੈਕਸ਼ਨ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਲਾਈਕ ਜ਼ਰੂਰ ਕਰਿਆ ਕਰੋ ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਲੈਕਸ਼ਨ ਕਿਵੇਂ ਲੱਗੀ। ਵੀਡੀਓ ਦੇਖਣ ਲਈ thank you, thank you very much.